ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, ਮੁਖੀਜਾ ਰੀਅਲ ਨਿਊਜ਼ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਤਸਵੀਰਾਂ ਗਲੀ ਮਹੱਲਿਆਂ ਦੇ ਨਾਲ ਨਾਲ ਰਾਜਪੁਰਾ ਪਟਿਆਲਾ ਰੋਡ ਤੇ ਵੀ ਇਹ ਜਿਹੀ ਤਸਵੀਰਾਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਬੇਸਹਾਰਾ ਪਸ਼ੂ ਪਿਛਲੇ ਕੁਝ ਦਿਨਾਂ ਤੋਂ ਦੇਖਿਆ ਜਾ ਸਕਦਾ ਹੈ ਕਿ ਕਾਫੀ ਵੱਧ ਚੁੱਕੇ ਨੇ, ਜਦਕਿ ਕੁਝ ਦਿਨ ਪਹਿਲਾਂ ਸ਼ਹਿਰ ਦੇ ਵਿੱਚ ਜਾਂ ਰੋਡ ਦੇ ਉੱਪਰ ਇਸ ਤਰ੍ਹਾਂ ਦੀ ਸਮੱਸਿਆ ਦਿਖਾਈ ਨਹੀਂ ਦੇ ਰਹੀ ਸੀ। ਦੋਸਤੋ, ਰਾਜਪੁਰਾ ਪਟਿਆਲਾ ਰੋਡ ਜਿੱਥੇ ਮਿੰਟਾਂ ਦੇ ਵਿੱਚ ਪਤਾ ਨਹੀਂ ਕਿਤਨੇ ਵਾਹਨ ਲੰਘਦੇ ਹੋਣੇ, ਜਿੰਨੇ ਵਾਹਨ ਲੰਘਦੇ ਨੇ, ਇਹ ਤਸਵੀਰਾਂ 'ਚ ਵੀ ਦੇਖੇ ਜਾ ਸਕਦੇ ਨੇ ਕਿ ਥੋੜ੍ਹੀ ਦੇਰ ਦੇ ਵਿੱਚ ਆਵਾਗਮਨ ਕਿੰਨਾ ਹੈ ਵਾਹਨਾਂ ਦਾ। ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਵੱਡਾ ਸਵਾਲ ਹੈ ਕਿ ਇਸ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਹੀ ਜਿਹੜੇ ਬੇਸਹਾਰਾ ਪਸ਼ੂ ਨੇ ਉਹ ਬੈਠੇ ਦਿਖਾਈ ਦੇ ਰਹੇ ਨੇ ਤੇ ਕਿਸੇ ਨਾ ਕਿਸੇ ਦੁਰਘਟਨਾ ਦਾ ਕਾਰਨ ਬਣ ਸਕਦੇ ਨੇ, ਕਿਉਂਕਿ ਅਕਸਰ ਜਦੋਂ ਦੇਖਿਆ ਜਾਂਦਾ ਕਿ ਜਦੋਂ ਹੀ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਕੋਈ ਵਾਹਨ ਲੰਘਦਾ ਹੈ, ਉਹਦੀ ਸਪੀਡ ਜ਼ਿਆਦਾ ਹੁੰਦੀ ਹੈ ਤੇ ਜਦੋਂ ਇਹ ਬੇਸਹਾਰਾ ਪਸ਼ੂ ਉਸ ਰੋਡ ਦੇ ਉੱਪਰ ਖੜ੍ਹੇ ਹੋਣਗੇ ਜਾਂ ਬੈਠੇ ਹੋਣਗੇ, ਅਚਾਨਕ ਉਹਨਾਂ ਦੇ ਇੱਧਰ ਉੱਧਰ ਹੋਣ ਕਰਕੇ, ਅਚਾਨਕ ਖੜ੍ਹੇ ਹੋਣ ਕਰਕੇ, ਉਹਨਾਂ ਦੀ ਹਰਕਤ ਇੱਧਰ ਉੱਧਰ ਹੋਣ ਕਰਕੇ, ਤਾਂ ਜਦੋਂ ਉੱਥੋਂ ਵਾਹਨ ਚਾਲਕ ਤੇਜ਼ ਰਫ਼ਤਾਰ ਨਾਲ ਲੰਘ ਰਿਹਾ ਹੋਵੇਗਾ ਤਾਂ ਉਹਦੇ ਲਈ ਬ੍ਰੇਕ ਲਾਉਣਾ ਵੀ ਔਖਾ ਹੋ ਜਾਏਗਾ, ਤਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਦੁਰਘਟਨਾ ਦਾ ਕਾਰਨ ਬਣ ਸਕਦੇ ਹਨ। ਦੋਸਤੋ, ਜਦੋਂ ਇਸ ਸੰਬੰਧੀ ਰਾਜਪੁਰਾ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਬੇਸਹਾਰਾ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਭੇਜਣ ਦਾ ਜਿਹੜੀ ਮੁਹਿੰਮ ਜਾਰੀ ਹੈ ਤੇ ਇਹਨਾਂ ਨੂੰ ਗਊਸ਼ਾਲਾ ਭੇਜਿਆ ਜਾਵੇਗਾ।